ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰਿਆਂ ਵੀਰਾਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ, ਠੀਕ ਠਾਕ ਹੋ? ਚਲੋ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ ਕਿ ਸਾਰੇ ਮੇਰੇ ਵੀਰ ਠੀਕ ਹੀ ਹੋਣ। ਲੋ ਵੀਰ ਜੀ, ਆਪਾਂ ਇੱਕ ਨਾ ਛੋਟੀ ਜੀ ਵੀਡੀਓ ਬਣਾਉਣ ਲੱਗਾ ਹੁਣ ਮੈਂ ਇੱਕ। ਇਹ ਮੇਰੀ ਵੀ ਵੀਡੀਓ ਹੈਗੀ ਆ ਕਿ ਜਿਸ ਤਰ੍ਹਾਂ ਮੇਰੇ ਬੜੇ ਵੀਰ ਮੇਰੇ ਸਵਾਲ ਪੁੱਛਦੇ ਆ ਕਿ ਵੀਰ ਜੀ ਕਿ ਕਿ ਸਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਜਿਹੜੇ ਸਾਡੇ ਪੇਪਰ ਆ ਕਿਹੜੇ ਸ਼ਹਿਰ ਦੇ ਵਿੱਚ ਭਰੇ ਗਏ ਆ, ਠੀਕ ਹੈ, ਕਿਸ ਤਰ੍ਹਾਂ ਸਾਨੂੰ ਪਤਾ ਲੱਗੇ। ਠੀਕ ਹੈ ਵੀਰ ਜੀ, ਇਹ ਸਿਰਫ ਵੀਡੀਓ ਜਿਹੜੀ ਹੈਗੀ ਆ ਇਹ ਛੋਟੀ ਜਿਹੀ ਮੈਂ ਬਣਾਉਂਗਾ, ਇਹਦੇ ਵਿੱਚ ਸਿਰਫ ਮੈਂ ਤੁਹਾਨੂੰ ਇਹੋ ਹੀ ਦੱਸਣਾ ਚਾਹੂੰਗਾ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਜਿਹੜੇ ਤੁਹਾਡੇ ਪੇਪਰ ਅਪਲਾਈ ਹੋਏ ਆ ਉਹ ਕਿਹੜੇ ਸ਼ਹਿਰ ਦੇ ਵਿੱਚ ਅਪਲਾਈ ਹੋਏ ਆ। ਠੀਕ ਹੈ ਵੀਰ ਜੀ। ਲਓ ਜੀ ਵੀਰ ਜੀ, ਇਸ ਤਰ੍ਹਾਂ ਵਾ ਕਿ ਜਿਵੇਂ ਕਿ ਹੁਣ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ ਵਾ। ਠੀਕ ਹੈ ਜੀ, ਆਹ ਵੇਖੋ ਫੋਟੋ, ਇੱਥੇ ਲਿਖਿਆ ਵਾ ਵੀਰ ਤੁਹਾਡਾ ਪਲੇਰਮੋ, ਪਲੇਰਮੋ, ਉਸ ਤੋਂ ਬਾਅਦ ਲਿਖਿਆ ਵਾ ਪੀ ਏ ਤੇ ਉਸ ਤੋਂ ਬਾਅਦ ਲਿਖਿਆ ਵਾ ਸ਼ਿਸ਼ੀਲੀਆ। ਓਕੇ ਵੀਰ ਜੀ, ਪਲੇਰਮੋ ਦਾ ਮਤਲਬ ਹੈਗਾ ਵਾ ਕਿ ਸ਼ਹਿਰ, ਸ਼ਹਿਰ ਦਾ ਨਾਮ ਆ। ਪੀ ਏ, ਪੀ ਏ, ਪੀ ਏ ਹੈਗਾ ਵਾ ਕੋਡ, ਠੀਕ ਹੈ, ਸ਼ਹਿਰ ਦਾ ਕੋਡ ਆ। ਤੇ ਸ਼ਿਸ਼ੀਲੀਆ, ਸ਼ਿਸ਼ੀਲੀਆ ਦਾ ਮਤਲਬ ਕਿ ਸਟੇਟ, ਮਤਲਬ ਕਿਹੜੀ ਸਟੇਟ ਦੇ ਵਿੱਚ ਤੁਹਾਡੇ ਜਿਹੜੇ ਪੇਪਰ ਆ ਉਹ ਅਪਲਾਈ ਹੋਏ ਆ। ਠੀਕ ਹੈ, ਐਸੇ ਤਰੀਕੇ ਨਾਲ ਹੈਗਾ ਵਾ ਤਰਾਪਾਨੀ, ਠੀਕ ਹੈ, ਤਰਾਪਾਨੀ ਸ਼ਹਿਰ ਆ ਤੇ ਕੋਡ ਹੈਗਾ ਵਾ ਉਹਦਾ ਟੀ ਪੀ ਤੇ ਇਹ ਵੀ ਕੀ ਆ, ਸ਼ਿਸ਼ੀਲੀਆ ਦੇ ਵਿੱਚ ਹੀ ਆ। ਇਸ ਤਰੀਕੇ ਨਾਲ ਤੁਸੀਂ ਸਾਰਾ ਵੇਖੋ, ਇੱਥੇ ਲਿਖਿਆ ਵਾ ਐਗਰੀਜੈਂਤੋ, ਕਾਲਤਾ, ਸਨੀਤਾ, ਈਨਾ, ਕਤਾਨੀਆ, ਠੀਕ ਹੈ, ਸਿਰਾਕੂਜ਼ਾ, ਰਗੂਸਾ, ਮਸੀਨਾ। ਠੀਕ ਹੈ ਵੀਰ ਜੀ, ਇਹ ਅਗਲੇ ਬੰਨੇ ਉਹਨਾਂ ਨੇ ਕੋਡ ਲਿਖੇ ਪਏ ਆ ਸਾਰਿਆਂ ਦੇ। ਐਸੇ ਤਰੀਕੇ ਨਾਲ ਆਪਾਂ ਅੱਗੇ ਚੱਲਦੇ ਹਾਂ। ਠੀਕ ਆ, ਉੱਥੇ ਵੀ ਤੁਸੀਂ ਵੇਖੋ ਕਿ ਆਹ ਲਿਖਿਆ ਵਾ ਕਾਸੇ ਕੀ ਆ, ਕਾਸੇਰਤਾ, ਕਾਸੇਰਤਾ ਕੋਈ ਸ਼ਹਿਰ ਆ, ਉਹਦਾ ਕੋਡ ਹੈਗਾ ਵਾ ਸੀ ਈ ਤੇ ਉਹ ਕਿਹੜੀ ਸਟੇਟ 'ਚ ਪੈਂਦਾ ਵਾ, ਕੰਪਾਨੀਆ। ਠੀਕ ਹੈ, ਐਸੇ ਤਰੀਕੇ ਨਾਲ ਅੱਗੇ ਲਿਖਿਆ ਉਹਨਾਂ ਨੇ, ਐਸੇ ਤਰੀਕੇ ਨਾਲ ਐਵੇਲੀਨੋ, ਐਵੇਲੀਨੋ ਦਾ ਜਿਸ ਤਰ੍ਹਾਂ ਕੋਡ ਹੈਗਾ ਵਾ ਏ ਵੀ ਤੇ ਸਟੇਟ ਕਿਹੜੀ 'ਚ ਪੈਂਦਾ ਵਾ, ਕੰਪਾਨੀਆ ਵਿੱਚ। ਐਸੇ ਤਰੀਕੇ ਨਾਲ ਵੀ ਜੀ ਜਿਸ ਤਰ੍ਹਾਂ ਸਲੇਰਨੋ ਲਿਖਿਆ ਵਾ ਐਸ ਏ ਕੰਪਾਨੀਆ, ਇਸੇ ਤਰੀਕੇ ਨਾਲ ਪੋਤੈਂਸਾ ਪੀ ਜ਼ੈਡ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਧਿਆਨ ਨਾਲ ਵੇਖੋਗੇ ਸਾਰਾ, ਇਹਨੂੰ ਧਿਆਨ ਨਾਲ ਤੁਸੀਂ ਪੜ੍ਹੋਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ। ਆਸੀਰੀਨੀਆ, ਕੋਚੈਂਸਾ, ਕਾ ਕਾਤੰਜੀਰੋ, ਕੋਰੇਤੀਨੋ, ਰੀਜੋ ਕਲਾਬਰੀਆ। ਠੀਕ ਆ, ਰੀਜੋ ਕਲਾਬਰੀਆ ਤਰ੍ਹਾਂ ਆਰ ਸੀ, ਠੀਕ ਆ, ਆਰ ਸੀ ਕੋਡ ਆ ਤੇ ਕਲਾਬਰੀਆ ਸਟੇਟ ਆਪਾਂ ਨੂੰ ਕਹਿ ਲਾਂਗੇ। ਵੀਬੋ ਵੈਨ ਕੀ ਆ, ਵੀਬੋ ਵੈਨਲੇਤੀਆ, ਠੀਕ ਆ, ਉਹਦਾ ਕੋਡ ਹੈਗਾ ਵਾ ਵੀ ਵੀ, ਇਹ ਵੀ ਕਲਾਬਰੀਆ ਵਿੱਚ ਹੀ ਪੈਂਦਾ ਵਾ, ਬਟ ਸ਼ਹਿਰ ਜਿਹੜਾ ਭਰਿਆ ਵਾ ਉਹਨਾਂ ਤੁਹਾਡਾ ਵੀਬੋ ਭਰਿਆ ਵਾ। ਠੀਕ ਆ ਵੀਰ, ਐਸੇ ਤਰੀਕੇ ਨਾਲ ਵੀਰ ਜੀ ਆਪਾਂ ਅੱਗੇ ਚੱਲਦੇ ਹਾਂ। ਜਿਸ ਤਰ੍ਹਾਂ ਹੈਗਾ ਵਾ ਵੇਖੋ ਹੁਣ ਕਾਲੇਰੀ, ਕਲੇਰੀ ਦਾ ਹੁੰਦਾ ਵਾ ਸੀ ਏ ਕੋਡ ਆ ਠੀਕ ਆ। ਕਿਹੜੀ ਸਟੇਟ 'ਚ ਪੈਂਦਾ ਵਾ? ਸਰਦੀਨੀਆ, ਠੀਕ ਆ। ਆਹ ਵੇਖੋ ਤੁਸੀਂ ਸਾਰੇ ਇਸ ਤਰ੍ਹਾਂ ਤੁਹਾਨੂੰ ਜੇ ਉਦੋਂ ਵੇਖੀ ਜਾਓ ਤੁਸੀਂ, ਔਰ ਸਟੀਤੀਨੋ ਕੀ ਆ, ਕਾਰਬੇਨੀਆ, ਕੋਵੀਆ, ਮੀਡੀਓ, ਸਾਰਾ ਲਿਖਿਆ ਵੀਰ ਜੀ ਇੱਥੋਂ। ਤੋਰੀਨੋ, ਕੋਡ ਵੇਖੋ ਉਹਦਾ ਕੀ ਆ, ਠੀਕ ਆ। ਇਸ ਤਰੀਕੇ ਨਾਲ ਸਾਰੇ ਲਿਖਿਆ ਲਿਖੇ ਪਿਆ ਵਾ ਇੱਥੇ, ਠੀਕ ਆ। ਤੁਸੀਂ ਧਿਆਨ ਨਾਲ ਪੜ੍ਹੋਗੇ, ਕੋਡ ਪੜ੍ਹੋਗੇ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਤੁਹਾਡੇ ਪੇਪਰ ਕਿੱਥੇ ਅਪਲਾਈ ਹੋਏ ਆ। ਇਸੇ ਤਰੀਕੇ ਨਾਲ ਆਪਾਂ ਚੱਲਦੇ ਹਾਂ ਬਰੇਸ਼ੀਆ, ਠੀਕ ਆ ਵੀਰ ਜੀ। ਬਰੇਸ਼ੀਆ ਜਿਸ ਤਰ੍ਹਾਂ ਬੀ ਐਸ ਆਪਾਂ ਕਹਿ ਲਾਂਗੇ, ਬਰੇਸ਼ੀਆ ਸ਼ਹਿਰ ਦਾ ਨਾਮ ਆ, ਕੋਡ ਬੀ ਐਸ ਆ ਤੇ ਸਟੇਟ ਵਿੱਚ ਕਿਹੜੀ ਹੈਗੀ ਆ, ਆਹ ਜਿਹੜੀ ਲਿਖੀ ਉਹਨਾਂ ਨੇ ਲੁੰਬੇਰਦੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਹ ਸਾਰਾ ਇਹਨੂੰ ਪੜ੍ਹੋ ਧਿਆਨ ਦੇ ਨਾਲ ਆ, ਜੋ ਵੀ ਲਿਖਿਆ ਵਾ, ਕਰਮੋਨਾ, ਲੋਦੀ, ਪਾਵੀਆ, ਨੋਵਾਰਾ, ਸਾਰਾ ਲਿਖਿਆ ਵਾ, ਪਚੈਂਸਾ, ਵਨੇਸ਼ੀਆ, ਤ੍ਰਿਵੀਜ਼ੋ, ਠੀਕ ਆ। ਤ੍ਰਿਵੀਜ਼ੋ ਮੇਰਾ ਮੇਰਾ ਵੀਰ ਕੋਈ ਹੈਗੇ ਵਾਧੂ ਜਾਣੇ ਟੀ ਵੀ, ਠੀਕ ਆ। ਤੇ ਸ਼ਹਿਰ ਦਾ ਮਤਲਬ ਸਟੇਟ ਜਿਹੜਾ ਉਹ ਅਗਲੇ ਬੰਨੇ ਲਿਖੀ ਆ ਵੈਨੀਤੀਓ, ਓਕੇ। ਇਸ ਤਰੀਕੇ ਨਾਲ ਵੀਰ ਜੀ ਆਪਾਂ ਅੱਗੇ ਚੱਲਦੇ ਹਾਂ। ਉੱਥੇ ਹੈਗਾ ਵਾ ਤਰੀਸ ਤੇ ਟੀ ਐਸ, ਠੀਕ ਆ। ਅਗਲੇ ਬੰਨੇ ਲਿਖਿਆ ਉਹਨਾਂ ਨੇ ਫਰੋਲੀਲੀ, ਵੈਨੀਸੀਆ, ਜੂਲੀਆ, ਇਹ ਸਾਰੀਆਂ ਸਟੇਟਾਂ ਵੀਰ ਜੀ, ਠੀਕ ਆ। ਇਹ ਸਾਰਾ ਜਿਸ ਤਰ੍ਹਾਂ ਤੁਸੀਂ ਪੜ੍ਹੋਗੇ ਵਨੇਸ਼ੀਆ, ਵੇਰੋਨਾ, ਵੀ ਆਰ, ਠੀਕ ਆ। ਆਹ ਸਾਰਾ ਬਲੋਨੀਆ, ਬੀ ਓ, ਠੀਕ ਆ। ਠੀਕ ਆ, ਜਿਹੜਾ ਇੱਧਰਲੇ ਬੰਨੇ ਆ ਉਹ ਸਟੇਟ ਦੱਸੀ ਉਹਨਾਂ ਨੇ, ਠੀਕ ਆ। ਇਮੀਲੀਆ ਰੋਮੀਨੀਆ, ਇਹ ਨਾਂ ਹੀ ਬੜੇ ਔਖੇ ਇਹਨਾਂ ਨੇ ਲੈਣੇ, ਠੀਕ ਆ ਜੀ। ਇਸੇ ਤਰੀਕੇ ਨਾਲ ਵੀਰ ਜੀ ਵੇਖੋ ਪਾਰਮਾ ਆ ਗਿਆ, ਪੀ ਏ, ਠੀਕ ਆ। ਸਾਰਾ ਉਹਨਾਂ ਨੇ ਤੁਹਾਨੂੰ ਦੱਸਿਆ ਵਾ, ਉਹ ਤੁਹਾਨੂੰ ਇੱਥੋਂ ਪਤਾ ਲੱਗ ਸਕਦਾ ਵਾ ਜਿੰਨੇ ਵੀ ਮੇਰੇ ਵੀਰ ਪੇਪਰ ਜਿਨ੍ਹਾਂ ਨੇ ਆਪਣੇ ਅਪਲਾਈ ਕੀਤੇ ਆ, ਠੀਕ ਆ। ਜੇ ਤੁਸੀਂ ਧਿਆਨ ਨਾਲ ਵੇਖੋਗੇ ਰੋਮਾ, ਠੀਕ ਆ, ਆਰ ਐਮ ਲਿਖਿਆ ਹੋਊਗਾ, ਠੀਕ ਆ। ਅਗਲੇ ਬੰਨੇ ਉਹਨਾਂ ਨੇ ਲਿਖੀ ਆ ਸਟੇਟ ਲਾਜ਼ੀਓ, ਕਿ ਕਿਹੜੇ ਮਕੇ ਸਟੇਟ ਵਿੱਚ ਤੁਹਾਡੇ ਪੇਪਰ ਅਪਲਾਈ ਹੋਏ ਆ, ਠੀਕ ਆ। ਇਸੇ ਤਰੀਕੇ ਨਾਲ ਤੁਹਾਨੂੰ ਆ ਸਾਰਾ ਤੁਸੀਂ ਵੇਖੀ ਜਾਓਗੇ, ਲਾਤੀਨਾ, ਠੀਕ ਆ, ਤੀਰਨੀ, ਪਰੂਨੀਆ, ਸਾਸਾਰੀ, ਇਹ ਸਾਰਾ ਵੀਰ ਜੀ ਤੁਹਾਨੂੰ ਇਹ ਤੁਹਾਨੂੰ ਇਸ ਤਰ੍ਹਾਂ ਹੀ ਆ ਕਿ ਸਾਰਾ ਪਤਾ ਲੱਗੀ ਜਾਊਗਾ। ਫੇਰਮੋ ਅੱਗੇ ਵੀ ਆ ਗਿਆ ਵਾ ਸਾਰਾ ਬਰੋ ਤੇਰ ਤੇਰਮੋ ਤੀਏ, ਠੀਕ ਹੈ ਵੀਰ ਜੀ। ਬਾਰੀ, ਬਾਰੀ ਵਾਲੇ ਮੇਰੇ ਬੜੇ ਵੀਰ ਹੈਗੇ ਆ ਜਿਹੜੇ ਮੇਰੇ ਨਾਲ ਅਟੈਚ ਆ, ਤੇ ਬੀ ਏ ਉਹਦਾ ਲਿਖਿਆ ਹੋਊਗਾ ਉਹਨਾਂ ਨੇ। ਓਕੇ ਵੀਰ ਜੀ, ਆ ਸਾਰਾ ਤਾਰੋਂਤੋ, ਇਹ ਸਾਰਾ ਉਹਨਾਂ ਨੇ ਇੱਕ ਬੰਨੇ ਕੋਡ ਲਿਖਿਆ, ਇੱਕ ਬੰਨੇ ਉਹਨਾਂ ਨੇ ਜਿੱਥੇ ਤੁਹਾਡੇ ਪੇਪਰ ਅਪਲਾਈ ਹੋਏ ਹੋਣਗੇ, ਸ਼ਹਿਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇੱਕ ਬੰਨੇ ਉਹਨਾਂ ਨੇ ਸਟੇਟ ਲਿਖੀ ਆ ਕਿ ਕਿਹੜੀ ਸਟੇਟ ਦੇ ਵਿੱਚ ਤੁਹਾਡੇ ਹੋਏ ਆ, ਠੀਕ ਹੈ ਵੀਰ ਜੀ। ਇਹ ਹੁਣ ਤੁਹਾਨੂੰ ਮੇਨ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਜਦੋਂ ਤੁਸੀਂ ਆਪਣੇ ਪੇਪਰ ਅਪਲਾਈ ਕੀਤੇ ਆ ਨਾ, ਠੀਕ ਆ, ਤੁਹਾਨੂੰ ਇੱਕ ਉੱਥੋਂ ਸਲਿੱਪ ਮਿਲੀ ਹੋਣੀ ਆ ਜਿਹਨੂੰ ਆਪਾਂ ਇੱਥੋਂ ਦੀ ਭਾਸ਼ਾ 'ਚ ਆਪਾਂ ਕਹਿ ਦਿੰਦੇ ਆ ਰਿਸ਼ੀਬੂਤਾ, ਠੀਕ ਆ। ਉਹ ਤੁਹਾਡੀ ਸਲਿੱਪ ਦੇ ਉੱਤੇ ਇੱਕ ਥਾਂ ਤੇ ਲਿਖਿਆ ਹੋਊਗਾ ਅਦੰਤੀਫਿਕਾਤੀਵੋ ਦੋਮਾਂਦਾ, ਅਤੇ ਅਗਲੇ ਬੰਨੇ ਲਿਖਿਆ ਹੋਊਗਾ ਉਹਨਾਂ ਨੇ ਐਨ ਏ, ਅਗਲੇ ਬੰਨੇ ਕੋਡ ਲਿਖਿਆ ਹੋਊਗਾ ਜ਼ੀਰੋ ਤੀਹ ਛੇ ਇੱਕ ਇੱਕ ਨੌ ਛੇ ਸੱਤ ਪੰਜ, ਠੀਕ ਆ। ਇਹ ਜਿਹੜਾ ਕੋਡ ਆ, ਮੈਂ ਕਿਹਾ ਸਾਰਿਆਂ ਦਾ ਇੱਕੋ ਜਿੱਕਾ ਨਹੀਂ ਹੁੰਦਾ, ਕੋਡ ਸਾਰਿਆਂ ਦਾ ਵੱਖੋ ਵੱਖਰਾ ਹੋਊਗਾ, ਬਟ ਮੇਨ ਚੀਜ਼ ਕੀ ਵੇਖਣ ਵਾਲੀ ਹੈ ਇਹਦੇ ਵਿੱਚ? ਐਨ ਏ, ਠੀਕ ਆ। ਐਨ ਏ ਦਾ ਮਤਲਬ ਕਿ ਨਾਪੋਲੀ, ਠੀਕ ਆ। ਜਿੰਨੇ ਵੀ ਮੇਰੇ ਵੀਰਾਂ ਨੇ ਪੇਪਰ ਭਰੇ ਆ, ਉਹ ਕੀ ਆ ਕਿ ਆ ਆਪਣਾ ਜਿਹੜਾ ਆਪਣਾ ਰਿਸ਼ੀਬੂਤਾ ਜਿਹਨੂੰ ਆਪਾਂ ਕਹਿ ਦਿੰਦੇ ਆ, ਸਲਿੱਪ ਕਹਿ ਦਿੰਦੇ ਆ, ਪੇਪਰ ਭਰਨ ਤੋਂ ਬਾਅਦ ਆਪਾਂ ਨੂੰ ਮਿਲਦੀ ਆ, ਠੀਕ ਆ। ਉਹ ਆਪਣਾ ਸਾਰੇ ਵੀਰ ਚੈੱਕ ਕਰਨ, ਠੀਕ ਆ। ਤੇ ਨਾਲ ਆਹ ਕੋਡ ਮੈਂ ਤੁਹਾਨੂੰ ਸੈਂਡ ਕਰਤੇ ਆ ਸਾਰੇ ਹੀ, ਤੇ ਉੱਥੋਂ ਵੇਖ ਕੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਹਾਂਜੀ ਤੁਹਾਡੇ ਜਿਹੜੇ ਪੇਪਰ ਆ ਉਹ ਕਿਹੜੇ ਸ਼ਹਿਰ ਦੇ ਵਿੱਚ ਅਪਲਾਈ ਹੋਏ ਆ, ਠੀਕ ਆ। ਸਾਰੇ ਵੀਰ ਧਿਆਨ ਰੱਖਣ ਕਿ ਉਹਨਾਂ ਦੇ ਰਿਸ਼ੀਬੂਤੇ ਉੱਤੇ ਆ ਜ਼ਰੂਰ ਲਿਖਿਆ ਹੋਊਗਾ ਅਦੰਤੀਫਿਕਾਤੀਵੋ, ਠੀਕ ਆ, I D E N T I F I C A T I V O, ਠੀਕ ਆ, D O M A N D A, ਦੁਮਾਂਦਾ, ਠੀਕ ਆ। ਇਸ ਤਰ੍ਹਾਂ ਕਰਨਾ ਐਨ ਏ, ਅਗਲੇ ਬੰਨੇ ਕੋਡ ਆ, ਠੀਕ ਆ। ਸਾਰੇ ਮੇਰੇ ਵੀਰ ਜਿੰਨੇ ਵੀ ਹੈਗੇ ਆ ਉਹ ਆਪਣਾ ਆਪਣਾ ਰਿਸ਼ੀਬੂਤਾ ਜਾਂ ਸਲਿੱਪ ਕੱਢ ਕੇ ਉਹ ਵੇਖ ਸਕਦੇ ਆ ਕਿ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਉਹਨਾਂ ਦੇ ਕਿਹੜੇ ਸ਼ਹਿਰ ਵਿੱਚ, ਕਿਹੜੀ ਸਟੇਟ ਦੇ ਵਿੱਚ ਉਹਨਾਂ ਦੇ ਪੇਪਰ ਅਪਲਾਈ ਕੀਤੇ ਗਏ ਆ। ਓਕੇ ਵੀਰ ਜੀ, ਇਹ ਵੀਡੀਓ ਸਿਰਫ ਮੇਰੀ ਇੰਨੀ ਕੁ ਹੀ ਅੱਜ ਦੇ ਵਾਸਤੇ, ਤੇ ਮੈਂ ਕਿਉਂਕਿ ਮੈਨੂੰ ਬੜੇ ਜਣਿਆਂ ਦੇ ਵੀਰਾਂ ਦੇ ਫੋਨ ਆਉਂਦੇ ਆ ਜਾਂ ਮੈਸੇਜ ਆਉਂਦੇ ਆ, ਉਹਨਾਂ ਨੂੰ ਫਿਰ ਮੈਨੂੰ ਦੱਸਣਾ ਪੈਂਦਾ ਸੀ, ਤੇ ਮੈਂ ਕਿਹਾ ਚਲੋ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਦਿੰਦੇ ਆ ਕਿ ਚਲੋ ਸਾਰਿਆਂ ਨੂੰ ਪਤਾ ਲੱਗ ਜਾਊਗਾ, ਠੀਕ ਆ। ਓਕੇ ਵੀਰ ਜੀ, ਸਤਿ ਸ੍ਰੀ ਅਕਾਲ, ਬਾਏ ਜੀ, ਟੇਕ ਕੇਅਰ।